ਸਤਿ ਸ੍ਰੀ ਅਕਾਲ ਜੀ। ਆਪਾਂ ਕਰਨ ਲੱਗੇ ਸਟਾਰਟ ਬਲੌਗਿੰਗ ਤੇ ਅੱਜ ਆਪਣਾ ਪਹਿਲਾ ਵਲੌਗ ਆ ਤੇ ਅਸੀਂ ਚੱਲੇ ਆ ਧਰਮਕੋਟ ਮੰਜੇ ਖਰੀਦਣ ਤੇ ਬਾਕੀ ਤੁਹਾਨੂੰ ਅਸੀਂ ਜਾ ਕੇ ਦਿਖਾਵਾਂਗੇ। ਤੇ ਵਧੀਆ ਲੱਗਿਆ ਵਲੌਗ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਨਾ ਵਧੀਆ ਲੱਗਿਆ ਤਾਂ ਦੱਸ ਦਿਓ ਕੋਈ ਕਮੀ ਹੋਈ ਤੇ ਆਪਾਂ ਗਾਂਹ ਨੂੰ ਹੋਰ ਸੁਧਾਰ ਲਾਂਗੇ। ਚਲੋ ਜੀ, ਹੁਣ ਅਸੀਂ ਚੱਲੇ ਆ, ਆ ਜਾਓ। ਆਪਾਂ ਪਹੁੰਚਣ ਵਾਲੇ ਆ ਜੀ ਜਲਾਲਾਬਾਦ ਤੇ ਇੱਥੋਂ ਹੈਗਾ ਦੋ ਕੁ ਕਿਲੋਮੀਟਰ ਆ। ਆਪਾਂ ਆ ਗਏ ਜੀ ਦੁਕਾਨ ਤੇ ਜਮਾਂ ਨੇੜੇ ਧਰਮਕੋਟ, ਤੇ ਇੱਥੇ ਨੇੜੇ ਤੇੜੇ ਆ ਦੁਕਾਨ। ਤੇ ਮੀਂਹ ਪੈ ਕੇ ਹਟਿਆ ਤੇ ਆ ਦੇਖ ਲਓ ਸੜਕਾਂ ਦੇ ਹਾਲ। ਤੇ ਇੱਕ ਇੱਥੇ ਪਸ਼ੂਆਂ ਦੇ ਬਹੁਤ ਮੰਦਾ ਹਾਲ ਆ, ਵੇਖੋ ਸੜਕਾਂ ਤੇ ਹੀ ਖੜ੍ਹੇ ਆ ਤੇ ਦੁਰਘਟਨਾ ਦਾ ਕਾਰਨ ਬਣਦੇ ਆ। ਆਪਾਂ ਪਹੁੰਚ ਗਏ ਫਾਈਨਲੀ, ਆਪਾਂ ਦੁਕਾਨ ਤੇ ਆ ਗਏ ਸਮਝ ਲਓ। ਫਾਈਨਲੀ ਆਪਾਂ ਪਹੁੰਚ ਗਏ ਦੁਕਾਨ ਤੇ। ਆ ਦੇਖੋ ਇੱਥੇ ਮੰਜੇ ਹੀ ਮੰਜੇ ਆ।
ਇਹ ਇਕੱਲੀ ਦੁਕਾਨ ਬਈ ਮੰਜਿਆਂ ਵਾਸਤੇ ਮਸ਼ਹੂਰ ਆ, ਸਿਰਫ ਤੇ ਮੰਜੇ ਹੀ ਬਣਾਏ ਜਾਂਦੇ ਆ। ਧਰਮਕੋਟ ਆ ਪਿੰਡ ਤੇ ਮੰਜੇ ਮਜ਼ਬੂਤ ਆ, ਕੋਈ ਸਾਈ ਦੇ ਕੇ ਬਣਾ ਸਕਦੇ ਆ ਤੇ ਰੰਗ ਰੁੰਗ ਸਾਰਾ ਕੁਛ ਕਰਕੇ ਦਿੰਦੇ ਆ।
ਮੰਜੇ ਤੇ ਪੌੜੀਆਂ।
ਸੌਦਾ ਕਰਨ ਲੱਗਿਆ ਮੰਜਿਆਂ ਦਾ। ਬੁਣ ਕੇ ਵੀ ਦੇ ਦਿੰਦੇ?
ਹਾਂ ਵੀ ਮਿੱਤਰੋ, ਇਹ ਜਿਹੜੇ ਮੰਜੇ ਆ ਇਹ ਬੁਣ ਕੇ ਵੀ ਦੇ ਦਿੰਦੇ ਆ।
ਠੀਕ ਆ।
ਤੇ ਜੇ ਕਿਸੇ ਵੀਰ ਨੇ ਲੈਣਾ, ਘੋੜੀਆਂ ਪਈਆਂ, ਇਹ ਵੀ ਬਣਾਉਂਦੇ ਆ ਸਾਈ 'ਤੇ।
ਪੌੜੀਆਂ ਵੀ ਬਣਾਉਂਦੇ ਆ।
ਮੰਜੇ ਆ ਦੋ ਪ੍ਰਕਾਰ ਦੇ, ਦੋ ਰੰਗੇ ਮੰਜੇ ਆ, ਇੱਕ ਕਾਲੇ ਰੰਗ 'ਚ ਮਿਲ ਜਾਂਦਾ, ਇੱਕ ਦੂਜੇ ਰੰਗ 'ਚ ਮਿਲਦਾ। ਅਤੇ ਘੋੜੀਆਂ, ਪੀੜ੍ਹੀਆਂ, ਮੰਜੀਆਂ।
ਉਹ ਪਿੱਛੇ ਰੰਗ ਹੈਗਾ ਇੱਕ।
ਅਤੇ ਬਹੁਤ ਮਜ਼ਬੂਤ ਆ।
ਹੂੰ ਤੇ ਵਧੀਆ ਸਹੀ ਰੇਟ 'ਤੇ ਮਿਲਦੇ ਆ। ਬਹੁਤ ਦੂਰ ਦੂਰ ਤੱਕ ਬਾਈ ਨੂੰ ਪੁੱਛਿਆ ਸੀ, ਬਹੁਤ ਦੂਰ ਦੂਰ ਤੱਕ ਭੇਜ ਦਿੰਦੇ ਆ ਇਹ। ਅਤੇ ਪਰ ਕਿਰਾਇਆ ਬੰਦੇ ਦਾ ਕਹਿੰਦੇ ਵੀ ਆਪਦਾ ਹੋਵੇ ਅਤੇ ਮੰਜੇ ਭਲਾ ਜਿੰਨੇ ਮਰਜ਼ੀ ਮੰਗਵਾ। ਵਧੀਆ ਹਰ ਤਰ੍ਹਾਂ ਦਾ ਸਮਾਨ ਇੱਥੇ ਜਿਹੜਾ ਆਪਾਂ ਮੰਜਿਆਂ ਦਾ ਜਾਂ ਪੀੜ੍ਹੀਆਂ ਦਾ ਕਿੰਨਾ ਸਮਾਨ ਇਹਨਾਂ ਦਾ ਵੀ ਬੁੱਕ ਹੀ ਰਹਿੰਦੇ ਇਹਨਾਂ ਦੇ ਸਾਰੇ। ਅਤੇ ਡੇਲੀ ਮੇ ਵੀ ਬਹੁਤ ਬਣਦੇ ਆ, ਡੇਲੀ ਨਿਕਲ ਜਾਂਦੇ ਮੰਜੇ। ਅਤੇ ਇੱਕ ਅੰਦਰ ਦੁਕਾਨ ਆ ਇਹਨਾਂ ਦੀ ਬਾਜ਼ਾਰ 'ਚ ਅਤੇ ਇੱਕ ਇੱਥੇ ਆ, ਦੋ ਦੁਕਾਨਾਂ।
ਬਾਈ, ਜੇ ਕਿਸੇ ਬੰਦੇ ਨੇ ਫੋਨ ਲਾ ਕੇ ਮੰਗਾਉਣੇ ਹੋਣ, ਉੱਥੇ ਪਹੁੰਚਦਾ ਕਰਦੇ ਕਿ ਲੈ ਕੇ ਜਾਣੇ ਪੈਂਦੇ ਆ?
ਕੰਮ ਬਹੁਤ ਪੈਂਦਾ ਇਹਨਾਂ ਨੂੰ। ਅਤੇ ਆਹ ਵੀ ਨਿੱਕੀਆਂ ਨਿੱਕੀਆਂ ਮੰਜੀਆਂ ਹੀ ਪਈਆਂ
ਜੇ ਮੰਨ ਨੇੜੇ ਤੇੜੇ ਕਰ ਦੋਗੇ? ਤੇ
ਅਤੇ ਆਹ ਮੰਜੇ ਆ,
ਆਹ ਡਿਜ਼ਾਈਨ ਆ ਬਈ,
ਮੰਜੇ ਦੂ ਆਹ ਇਕੱਠੇ ਹੋਣ ਵਾਲੇ ਵੀ ਆ ਅਤੇ ਦੂਜੇ ਵੀ ਆ, ਅਤੇ ਮਜ਼ਬੂਤ ਵਧ ਗਿਆ, ਬਾਹੀਆਂ ਵਗੈਰਾ ਸਾਰਾ ਕੁਛ ਮਜ਼ਬੂਤ ਆ। ਅਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਤਾਂ ਇਹਨਾਂ ਨੂੰ ਔਡਰ ਕਰ ਸਕਦਾ, ਅਤੇ ਮੈਂ ਨੰਬਰ ਵੀ ਮੈਂਸ਼ਨ ਕਰੂੰਗਾ ਇਹਨਾਂ ਦਾ। ਇਹਨਾਂ ਨੂੰ ਕਾਲ ਕਰਕੇ ਅਤੇ ਤੁਸੀਂ ਪੇਮੈਂਟ ਪਾ ਸਕਦੇ ਹੋ, ਅਤੇ ਪਾ ਕੇ ਪੇਮੈਂਟ 'ਤੇ ਇਹ ਤੁਹਾਨੂੰ ਤੁਹਾਡੇ ਐਡਰੈਸ 'ਤੇ ਭੇਜ ਦੇਣਗੇ ਅਤੇ ਅਗਲੇ ਨੂੰ ਤੁਸੀਂ ਕਰ ਸਕਦੇ ਹੋ ਔਡਰ।
ਪਹਿਲਾਂ ਮੇਰੀ ਮਾਸੀ ਦਾ ਮੁੰਡਾ ਲਿਆ।
ਅਤੇ ਆਹ ਮੰਜੀ ਆ ਇੱਕ, ਇਹ ਤੋਂ ਛੋਟੀ ਵੀ ਹੈਗੀ ਆ ਅਤੇ ਇਹ ਵੱਡੀ ਆ ਥੋੜ੍ਹੀ ਜਿਹੀ।
ਛੋਟੀਆਂ ਮੰਜੀਆਂ।
ਆਪਾਂ ਨੂੰ ਪਤਾ ਵੀ
ਵਾਧੂ ਸਮਾਨ ਪਿਆ ਹੁੰਦਾ ਇਹਨਾਂ ਦਾ। ਪਹਿਲਾਂ ਪਹਿਲਾਂ ਹੀ ਇਹ ਸਾਰਾ ਸਮਾਨ ਪਹਿਲਾਂ ਲਿਆ ਕੇ ਰੱਖ ਲੈਂਦੇ ਆ ਵੀ ਕੱਲ੍ਹ ਨੂੰ ਕੋਈ ਆਪਾਂ ਨੂੰ ਆਰਡਰ ਵੱਡਾ ਆਉਂਦਾ ਅਤੇ ਇਹਨਾਂ ਨੂੰ ਐਂ ਨਹੀਂ ਹੁੰਦਾ ਵੀ ਆਪਾਂ ਨੂੰ ਉਹ ਕਰਨਾ ਪਊ, ਛੇਤੀ ਤੋਂ ਛੇਤੀ ਨਾਲ ਦੀ ਨਾਲ ਹੀ ਭੇਜ ਦਿੰਦੇ ਆ ਅਤੇ ਡੇਲੀ ਬਣੀ ਜਾਂਦੇ ਆ ਮੰਜੇ।
ਨਹੀਂ ਨਹੀਂ, ਉਹ ਤਾਂ
ਉਹ ਕਹਿੰਦੇ ਸਾਡੀ ਵੀ ਲਾਗਤ ਬਹੁਤ ਆ ਮੰਜਿਆਂ ਦੀ, ਡੇਲੀ ਨਿਕਲੀ ਜਾਂਦੇ ਆ।
ਨਹੀਂ, ਉਹ
ਇਹਨਾਂ ਦਾ ਕੰਮ ਬਾਈ ਮੰਜਿਆਂ ਦਾ ਅਤੇ ਇੱਕ ਆਹ ਆਪਣੀਆਂ ਪੌੜੀਆਂ ਜਿਹੜੀਆਂ ਅਤੇ ਇੱਕ ਛੋਟੀਆਂ ਮੰਜੀਆਂ, ਇਹਨਾਂ ਦਾ ਕੰਮ ਆ। ਧਰਮਕੋਟ ਦੇ ਵਿੱਚ ਪੂਰੇ ਮਸ਼ਹੂਰ ਆ ਇਹ।
ਸਹੀ ਦੇ
ਇਹ ਲੋਕੀ ਨਹੀਂ ਮਹਿੰਗੀ ਹੈ।
ਉਹ ਲੱਗਣਾ ਮੈਂ ਤਾਂ ਹੁਣ ਉਹ ਜਿਹੜੀ ਵੱਡੀ ਦੁਕਾਨ ਆ, ਉਹ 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 ਨਹੀਂ ਪਈ ਅੰਦਰੋਂ, ਉੱਥੋਂ ਮੈਂ ਉੱਥੋਂ ਲੈ ਕੇ ਆਇਆ ਮੈਂ।
ਸੱਤ ਸੌ ਦੀ ਕਿਹੜੀ ਕਿਹੜੀ ਲੈ ਗਏ, ਕਿਹੜੀ ਲੈ ਗਏ? ਜੇ ਉਹ ਸੱਤ ਸੌ ਦੀ, ਜੇ ਸੱਤ ਸੌ ਦੀ ਮੈਂ ਕਿਹਾ ਜੀ, ਜੇ ਸੱਤ ਸੌ ਦੀ ਗਈ ਹੋਵੇ ਨਾ, ਮੈਂ ਫ੍ਰੀ ਦੇ ਮੈਂ ਮੇਰੀ ਗੱਲ ਤਾਂ ਸੁਣੋ, ਜੇ ਸੱਤ ਸੌ ਦੀ ਗਈ ਹੋਵੇ
ਮੈਂ ਤਾਂ ਤਾਂ ਹੀ ਪੁੱਛਿਆ ਸੀ ਗਾਂ ਤੇਰੀ ਦੁਕਾਨ ਕਿਹੜੀ ਹੈ। ਲਾਲਾ ਵਾਲਾ ਮੁੰਡਾ ਵੀ ਇੱਥੇ ਆਇਆ ਸੀ ਨਾ, ਤੇ ਸਹੀ ਸਹੀ ਰੇਟ ਲਾ।
ਸਾਡਾ ਬਣ ਗਿਆ ਸੌਦਾ ਬਈ। ਇੱਕ ਆਹ ਮੰਜੀ ਲੈ ਲਈ, ਦੋ ਆ ਮੰਜੇ, ਦੋ ਉਹ ਮੰਜੇ।
ਬਜਾਇਜ਼ ਪੈਸੇ ਤੁਹਾਨੂੰ ਤਾਂ ਮੰਗੇ ਤੁਹਾਡੇ ਤੋਂ ਮੈਂ।
ਠੀਕ ਆ ਹੁਣ ਬਾਈ ਕੋਈ ਇੱਕ।
ਨਹੀਂ ਨਹੀਂ, ਇਹ।
ਕਿੰਨੀ ਦੂਰ ਤੱਕ ਤੁਸੀਂ ਭੇਜ ਸਕਦੇ ਹੋ ਇਹ?
ਸੌ ਡੇਢ ਸੌ ਕਿਲੋਮੀਟਰ ਤੱਕ।
ਬਲੌਗਰ ਹੈ ਬੰਦਾ।
ਠੀਕ ਆ।
ਹਾਂਜੀ, ਬਾਕੀ ਕਿਰਾਇਆ ਤੁਹਾਡਾ ਹੀ ਹੋਊਗਾ।
ਤੇ ਕਿਰਾਇਆ ਤਾਂ ਹਾਂ ਆਪਣਾ ਹੀ ਹੋਊ। ਤੇ ਇੱਕ ਨੰਬਰ ਬੋਲ ਦਿਓ ਮਾੜਾ ਜਿਹਾ ਆਪਦਾ।
ਅਠਾਨਵੇਂ ਸੱਤ ਸੌ ਵੀਹ ਅਠਾਨਵੇਂ ਚਾਰ ਸੌ ਸਤੱਤਰ।
ਅਠਾਨਵੇਂ ਸੱਤ ਸੌ ਵੀਹ ਅਠਾਨਵੇਂ ਚਾਰ ਸੌ ਸਤੱਤਰ।
ਸਤੱਤਰ।
ਇਹ ਬਾਈ ਧਰਮਕੋਟ ਦੇ ਆ ਦੁਕਾਨ ਇੱਥੇ, ਤੇ ਜਲਾਲਾਬਾਦ ਰੋਡ ਤੇ ਆ। ਤੇ ਮੰਜਿਆਂ ਦਾ ਕੰਮ ਆ, ਮੰਜੇ, ਪੌੜੀਆਂ ਤੇ ਪੀੜ੍ਹੀਆਂ ਤੇ ਇੱਕ ਆਹ ਛੋਟੀਆਂ ਮੰਜੀਆਂ। ਜੇ ਕਿਸੇ ਨੇ ਮੰਗਾਉਣੇ ਹੋਣ, ਫੋਨ ਲਾ ਕੇ ਮੰਗਾ ਸਕਦੇ ਆ। ਕਿਰਾਇਆ ਤੁਹਾਡਾ ਆਪਦਾ ਹੋਊਗਾ ਤੇ ਇਹਨਾਂ ਦਾ ਜਿਹੜਾ ਮੰਜਿਆਂ ਦਾ ਰੇਟ ਹੋਊਗਾ ਤੇ ਉਹ ਇਹਨਾਂ ਨੇ ਲੈਣਾ ਆਪਦਾ। ਧੰਨਵਾਦ ਜੀ। ਫਾਈਨਲੀ ਵੀ ਆਪਣੀ ਮਾਸੀ ਦੇ ਮੁੰਡੇ ਨੇ ਤਾਂ ਲਿਆਂਦੇ ਆ ਮੰਜੇ, ਚਾਰ ਮੰਜੇ ਲਿਆਂਦੇ ਤੇ ਇੱਕ ਮੰਜੀ ਲਿਆਂਦੀ। ਹਾਂ, ਲਿਆਂਦੇ ਆ ਲਾਲੇ ਤੇ ਵਿਹੜੇ ਦੇ ਵਿੱਚ ਚਾਰ ਲਿਆਂਦੇ ਮੰਜੇ ਤੇ ਇੱਕ ਲਿਆਂਦੀ ਆ ਮੰਜੀ। ਤੇ ਤੁਸੀਂ ਦੱਸਿਓ ਫਿਰ ਕਿਵੇਂ ਲੱਗੀ ਤੁਹਾਨੂੰ ਵੀਡੀਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ।